ਸ਼ੁਰੂਆਤ ਹੋਈ ਸੀਗੀ ਪਹਿਲਗਾਮ ਅਟੈਕ ਤੋਂ। ਹਮਲਾ ਉੱਥੇ ਹੋਇਆ, 25-26 ਹਿੰਦੂ ਵੀਰਾਂ ਦੀ ਜਾਨ ਗਈ, ਇੱਕ ਦੋ ਮੁਸਲਮਾਨ ਵੀਰਾਂ ਦੀ ਜਾਨ ਗਈ। ਚਲੋ ਸਾਡੀ ਅਰਦਾਸ ਤੇ ਇਹ ਹੀ ਆ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਡੀ ਅਰਦਾਸ ਤੇ ਇਹੀ ਆ। ਪਰ ਅੱਗ ਲਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਗੋਦੀ ਮੀਡੀਏ ਨੇ। ਮੀਡੀਆ ਦਾ ਫਰਜ਼ ਬਣਦਾ ਸੀਗਾ ਕਿ ਮੀਡੀਆ ਸਰਕਾਰ ਨੂੰ ਸਵਾਲ ਕਰੇ ਕਿ ਜੇਕਰ ਤੁਸੀਂ ਕਹਿੰਦੇ ਹੋ ਵੀ ਅੱਤਵਾਦੀਆਂ ਨੇ ਅਟੈਕ ਕੀਤਾ ਤੇ ਅੱਤਵਾਦੀ ਬਾਰਡਰ ਟੱਪ ਕੇ ਇੰਡੀਆ ਦੇ ਵਿੱਚ ਵੜੇ ਕਿਵੇਂ? ਪਹਿਲਾ ਸਵਾਲ। ਦੂਜਾ ਸਵਾਲ ਗੋਦੀ ਮੀਡੀਆ ਦਾ ਲੀਡਰਾਂ ਨੂੰ ਕਰਨਾ ਬਣਦਾ ਸੀਗਾ, ਸਰਕਾਰ ਨੂੰ ਕਰਨਾ ਬਣਦਾ ਸੀਗਾ ਕਿ ਜੇਕਰ ਤੁਹਾਨੂੰ ਪਤਾ ਵਾ ਕਿ ਪਹਿਲਗਾਮ ਉਸ ਜਗ੍ਹਾ ਦੇ ਉੱਪਰ ਲੋਕ ਘੁੰਮਣ ਫਿਰਨ ਲਈ ਜਾਂਦੇ ਆ, ਟੂਰਿਸਟ ਪਲੇਸ ਹੈ ਇੱਕ ਉਹ, ਤੇ ਉੱਥੇ ਸਿਕਿਉਰਿਟੀ ਹਟਾਈ ਕਿਉਂ ਗਈ ਉਸ ਸਮੇਂ? ਸਵਾਲ ਕਰਨਾ ਬਣਦਾ ਸੀ ਨਾ, ਸਿਕਿਉਰਿਟੀ ਦਾ ਪ੍ਰਬੰਧ ਕਿਉਂ ਨਾ ਕੀਤਾ ਗਿਆ? ਪਰ ਸਭ ਤੋਂ ਜ਼ਿਆਦਾ ਅੱਗ ਲਾਈ ਗੋਦੀ ਮੀਡੀਆ ਨੇ। ਤੇ ਅਸੀਂ ਨਾ ਕੁਝ ਸੋਚਿਆ ਨਾ ਕੁਝ ਸਮਝਿਆ, ਵੇਖੋ ਜੀ ਚਲੋ ਕਰ ਦਿਓ ਅਟੈਕ, ਕਰ ਦਿਓ ਅਟੈਕ। ਹੈਗੇ ਤੇ ਪਾਕਿਸਤਾਨ 'ਚ ਵੀ ਸਾਡੇ ਆਪਣੇ ਆ, ਭਾਰਤ 'ਚ ਵੀ ਸਾਡੇ ਆਪਣੇ ਆ। ਨਾ ਕੋਈ ਵੈਰੀ ਨਹੀਂ ਬੇਗਾਨਾ, ਸਾਡਾ ਕੋਈ ਵੈਰੀ ਨਹੀਂ ਗਾ। ਉਧਰ ਲਹਿੰਦੇ ਵੱਲ ਵੀ ਆਪਣੇ, ਇੱਧਰ ਚੜ੍ਹਦੇ ਵੱਲ ਵੀ ਆਪਣੇ ਆ। ਪਰ ਮੈਂ ਬੇਨਤੀ ਕਰਦਾ ਹੁੰਦਾ ਵਾਂ ਕਿ ਸਾਨੂੰ ਸਭ ਤੋਂ ਪਹਿਲਾਂ ਮੀਡੀਆ ਤੋਂ ਸਾਵਧਾਨ ਰਹਿਣ ਦੀ ਲੋੜ ਆ, ਕਿਉਂਕਿ ਮੀਡੀਆ ਨੇ, ਤੁਸੀਂ ਜਦੋਂ ਖਬਰਾਂ ਵੇਖਦੇ ਹੋ ਨਾ, ਮੀਡੀਆ ਦੇ ਉਸ ਸਮੇਂ ਵਿਊ ਆਉਂਦੇ ਆ। ਜਦੋਂ ਉਹਨਾਂ ਦੇ ਵਿਊ ਆਉਂਦੇ ਆ, ਵਿਊ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਓਨਾ ਪੈਸਾ ਵੱਧ ਮਿਲਦਾ ਵਾ। ਤੇ ਤੁਸੀਂ ਵੇਖਿਆ ਕਿੱਦਾਂ ਉੱਥੇ ਮੀਡੀਆ ਬੀਬੀਆਂ ਚੀਕ ਚਿਹਾੜਾ ਕਰਨ ਡੀਆਂ ਹੁੰਦੀਆਂ ਵਾ, ਬਸ ਫਲਾਣੇ ਨੇ ਅਟੈਕ ਕਰਤਾ, ਉਧਰੋਂ ਬੰਬ ਆ ਗਿਆ ਇੱਧਰੋਂ। ਅੱਛਾ ਕਮਾਲ ਦੀ ਗੱਲ ਵੇਖੋ, ਉੱਦਾਂ ਭਾਵੇਂ ਕੋਈ ਕਿਸੇ ਨੇ ਅਟੈਕ ਨਾ ਕੀਤਾ ਹੋਵੇ, ਸ਼ਾਂਤ ਹੋਇਆ ਹੋਵੇ ਮਾਹੌਲ, 15 ਮਿੰਟ ਤੁਸੀਂ ਮੀਡੀਆ ਵੇਖ ਲਓ, 15 ਮਿੰਟ ਖਬਰਾਂ ਵੇਖ ਲਓ, ਮੀਡੀਆ ਵਾਲੇ ਐਵੇਂ ਜਤਾ ਦਿੰਦੇ ਆ ਕਿ 2 ਮਿੰਟਾਂ ਦੇ ਵਿੱਚ ਤੁਹਾਡੇ ਉੱਪਰ ਆ ਕੇ ਬੰਬ ਡਿੱਗਾ ਹੀ ਲੈ। ਮੀਡੀਆ ਬੰਦ ਕਰ ਦਿਓ, ਖਬਰਾਂ ਬੰਦ ਕਰ ਦਿਓ ਤੇ ਸ਼ਾਂਤ ਮਾਹੌਲ ਆ, ਕੁਝ ਨਹੀਂ ਹੋਇਆ। ਮੇਰੀ ਬੇਨਤੀ ਆ ਵੀ ਇਹਨਾਂ ਝੂਠੀਆਂ ਅਫਵਾਹਾਂ ਫੈਲਾਉਣ ਵਾਲੇ ਮੀਡੀਆ ਤੋਂ, ਇਹਨਾਂ ਮੌਕਿਆਂ ਪ੍ਰਸਤੀ ਲੋਕਾਂ ਤੋਂ ਸਾਨੂੰ ਸਾਵਧਾਨ ਰਹਿਣ ਦੀ ਲੋੜ ਆ, ਜਿਨ੍ਹਾਂ ਨੇ ਸਰਕਾਰਾਂ ਨੂੰ ਸਵਾਲ ਨਹੀਂ ਕੀਤੇ, ਉਲਟਾ ਹੋਰ ਖਬਰਾਂ ਬਣਾ ਬਣਾ ਕੇ ਅੱਗਾਂ ਲਾਈਆਂ। ਹੁਣ ਅਟੈਕ ਕਰ ਦਿਓ, ਅਟੈਕ ਕਰ ਦਿਓ, ਕਈ ਸਾਡੇ ਇੱਥੋਂ ਵਾਲੇ ਵੀਰਾਂ ਨੇ ਕਿਹਾ। ਅੱਛਾ ਕਹਿਣ ਵਾਲੇ ਕਿਹੜੇ ਲੋਕ ਆ? ਜਿਹੜੇ ਦਿੱਲੀ ਬੈਠੇ ਆ। ਅਟੈਕ ਕਰ ਦਿਓ, ਹਮਲਾ ਕਰ ਦਿਓ, ਕਹਿਣ ਵਾਲੇ ਕਿਹੜੇ ਲੋਕ ਆ? ਜਿਹੜੇ ਹਿਮਾਚਲ ਬੈਠੇ ਆ। ਉਹਨਾਂ ਨੂੰ ਪਤਾ ਵਾ ਵੀ ਅਸੀਂ ਤੇ ਦਿੱਲੀ ਬੈਠੇ ਆ, ਅਸੀਂ ਤੇ ਸੇਫ ਆ। ਉਹਨਾਂ ਨੂੰ ਪਤਾ ਵਾ ਅਸੀਂ ਤੇ ਹਿਮਾਚਲ, ਅਸੀਂ ਦਿੱਲੀ ਬੈਠੇ ਆ, ਅਸੀਂ ਰਾਜਸਥਾਨ ਕਿਤੇ ਦੂਰ ਬੈਠੇ ਆ, ਗੁਜਰਾਤ 'ਚ ਬੈਠੇ ਆ। ਉਹਨਾਂ ਨੂੰ ਪਤਾ ਅਸੀਂ ਤੇ ਸੇਫ ਆ। ਮਰਨੇ ਤੇ ਸਰਦਾਰਾਂ ਦੇ ਪੁੱਤ ਆ, ਮਰਨੇ ਤੇ ਸਿੱਖਾਂ ਦੇ ਪੁੱਤ ਆ, ਉਹਨਾਂ ਨੂੰ ਪਤਾ ਵਾ।
ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਹੁੰਦਾ ਜਿਹੜੇ ਅੱਗ ਲਾਉਣ ਵਾਲੇ ਕਿ ਭਰਾਓ, ਸਾਡੇ ਪੰਜਾਬ ਨੇ ਅੱਗੇ ਵੀ ਬਹੁਤ ਕੁਝ ਆਪਣੇ ਪਿੰਡੇ ਉੱਤੇ ਹੰਢਾਇਆ ਵਾ। ਤੁਸੀਂ ਗੱਲ ਕਰ ਲਓ 61 ਦੀ, 61 ਦੇ ਵਿੱਚ ਪਿੰਡੇ ਉੱਤੇ ਹੰਢਾਇਆ ਅਸੀਂ। 47 ਦੀ ਗੱਲ ਕਰ ਲਓ, ਤੁਸੀਂ ਕਹਿੰਦੇ ਹੋ ਵੀ ਵੇਖੋ ਜੀ ਦੇਸ਼ ਵੰਡ ਦਿੱਤੇ ਗਏ, ਦੇਸ਼ ਕਿਤੇ ਨਹੀਂ ਵੰਡੇ ਗਏ, ਕੇਵਲ ਸਾਡਾ ਪੰਜਾਬ ਵੰਡਿਆ ਗਿਆ ਵਾ। ਦੇਸ਼ ਤੇ ਉੱਥੇ ਦਾ ਉੱਥੇ ਹੀ ਆ, ਕੇਵਲ ਸਾਡਾ ਪੰਜਾਬ ਵੰਡਿਆ ਗਿਆ ਵਾ। ਫਿਰ ਅੱਗਾਂ ਲਾਉਣ ਵਾਲੇ ਮੀਡੀਆ ਨੇ ਅੱਗ ਲਾਈ, ਮੀਡੀਆ ਨੇ ਯੋਗਦਾਨ ਪਾਇਆ। ਮੇਰੀ ਬੇਨਤੀ ਖੈਰ ਹੈ ਕਿ ਸਮਾਂ ਸੀਮਤ ਹੈ ਆਪਣੇ ਕੋਲ, ਆਪਾਂ ਮੀਡੀਆ ਦਾ ਖਹਿੜਾ ਛੱਡੀਏ। ਕਿੰਨਾ ਰੌਲਾ ਪਾਇਆ ਗਿਆ, ਵੇਖੋ ਜੀ ਅਟੈਕ ਕਰ ਦਿਓ। 47 ਦੇ ਵਿੱਚ ਸਾਡੇ ਪਿੰਡੇ ਦੇ ਅਸੀਂ ਹੰਢਾਏ, 84 ਅਸੀਂ ਆਪਣੇ ਪਿੰਡਿਆਂ ਦੇ ਹੰਢਾਈ। ਹੁਣ 25 ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਅਟੈਕ ਕਰ ਦਿਓ, ਜਾਣਾ ਤੇ ਦੂਜਿਆਂ ਸਟੇਟਾਂ 'ਚ ਜਿਹੜੇ ਸਾਡੇ ਲੋਕ ਬੈਠੇ ਜਾਣਾ ਉਹਨਾਂ ਦਾ ਕੱਖ ਨਹੀਂ ਗਾ, ਨੁਕਸਾਨ ਤੇ ਪੰਜਾਬ ਦਾ ਹੋਣਾ ਵਾ। ਤੇ ਕੇਵਲ ਨੁਕਸਾਨ ਨਹੀਂ, ਅੱਜ ਤੋਂ 20-25 ਸਾਲ ਪਿੱਛੇ ਚੱਲ ਜਾਣਾ ਅਸੀਂ। ਹੁਣ ਮੰਨ ਲਓ ਅਟੈਕ ਕੀਤੇ ਜਾਣਗੇ, ਮਾਵਾਂ ਦੇ ਪੁੱਤ ਮਰਨਗੇ, ਫਸਲਾਂ ਦਾ ਨੁਕਸਾਨ ਹੋਏਗਾ, ਤੇ ਜਿਹੜੇ ਲੋਕ ਬਾਹਰ ਬੈਠੇ ਆ ਉਹਨਾਂ ਨੇ ਕੇਵਲ ਤਮਾਸ਼ਾ ਵੇਖ ਲੈਣਾ ਵਾ, ਵੇਖੋ ਜੀ ਅਟੈਕ ਹੋ ਗਿਆ। ਸਾਡਾ ਕੋਈ ਵੈਰ ਨਹੀਂ ਗਾ, ਸਾਡਾ ਕੋਈ ਹਿੰਦੂ ਵੀਰਾਂ ਦੇ ਨਾਲ ਵੀ ਸਾਡਾ ਕੋਈ ਵੈਰ ਨਹੀਂ ਗਾ। ਅਸੀਂ ਕਹਿੰਦੇ ਆ ਵੀ ਜਿਹੜੇ ਹਿੰਦੂ ਵੀਰਾਂ ਦੀ ਡੈਥ ਹੋਈ ਉੱਥੇ, ਜਿਨ੍ਹਾਂ ਨੂੰ ਕਤਲ ਕੀਤਾ ਗਿਆ, ਸਾਡੀ ਅਰਦਾਸ ਉਹੀ ਆ ਕਿ ਉਹਨਾਂ ਨੂੰ ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਾਕੀ ਦੂਜੀ ਮੈਂ ਬੇਨਤੀ ਇੱਕ ਹੋਰ ਕਰਦਾ ਹੁੰਦਾ ਵਾਂ, ਲੀਡਰਾਂ ਦਾ ਫਰਜ਼ ਕੀ ਬਣਦਾ ਵਾ? ਲੀਡਰ ਇੱਕ ਰਾਜੇ ਆ, ਤੇ ਰਾਜੇ ਦਾ ਫਰਜ਼ ਇਹ ਹੁੰਦਾ ਵਾ ਕਿ ਰਾਜਾ ਸਭ ਤੋਂ ਅੱਗੇ ਹੋ ਕੇ ਲੜੇ, ਸੈਨਾ ਪਿੱਛੇ ਲੜੇ। ਪਰ ਅੱਜ ਸੈਨਾ ਨੂੰ ਅੱਗੇ ਕੀਤਾ ਜਾ ਰਿਹਾ ਵਾ ਤੇ ਰਾਜਾ ਪਿੱਛੇ ਬੈਠਾ ਸੇਫ। ਤੇ ਇੱਕ ਬੇਨਤੀ ਮੈਂ ਅਕਸਰ ਹੋਰ ਕਰਦਾ ਹੁੰਦਾ ਵਾਂ, ਇਹ ਰੂਲ ਹੋਣਾ ਚਾਹੀਦਾ ਇੰਡੀਆ ਦਾ, ਸਮਾਂ ਆਪਣੇ ਕੋਲ ਸੀਮਿਤ ਆ, ਇੱਕ ਰੂਲ ਹੋਵੇ ਇੰਡੀਆ ਦਾ ਕਿ ਜਿਹੜਾ ਵੀ ਬੰਦਾ ਕਿਸੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦੇ ਲਈ ਵੋਟਾਂ ਦੇ ਵਿੱਚ, ਚੋਣਾਂ ਦੇ ਵਿੱਚ ਖਲੋਂਦਾ ਵਾ, ਉਸ ਬੰਦੇ ਦਾ ਆਪਣਾ ਧੀ ਪੁੱਤ ਆਰਮੀ ਦੇ ਵਿੱਚ ਹੋਵੇ। ਅੱਛਾ, ਉਹਦਾ ਫਾਇਦਾ ਕੀ ਹੋਊਗਾ ਜੇ ਉਹਦਾ ਆਪਣਾ ਧੀ ਪੁੱਤ ਆਰਮੀ ਦੇ ਵਿੱਚ ਹੋਊਗਾ? ਉਹਨੂੰ ਪਤਾ ਹੋਊਗਾ ਵੀ ਜੇਕਰ ਮੈਂ ਕਹਿ ਤਾ ਵੀ ਅਟੈਕ ਕਰ ਦਿਓ, ਉਹਨੂੰ ਪਤਾ ਹੋਵੇ ਵੀ ਜੇਕਰ ਜਿੱਦਾਂ ਦੂਜੀਆਂ ਮਾਵਾਂ ਦੇ ਪੁੱਤ ਤਿਰੰਗਿਆਂ 'ਚ ਲਪੇਟ ਕੇ ਰੋਜ਼ ਘਰੇ ਆਉਂਦੇ ਆ, ਉਹਨੂੰ ਪਤਾ ਹੋਵੇ ਵੀ ਇੱਦਾਂ ਕਿਤੇ ਮੇਰਾ ਪੁੱਤ ਵੀ ਤਿਰੰਗੇ ਦੇ ਵਿੱਚ ਲਪੇਟ ਕੇ ਉਸੇ ਤਰ੍ਹਾਂ ਘਰ ਨਾ ਆ ਜੇ। ਪਰ ਕਰੀਏ ਕੀ, ਸਾਡੇ ਬੜੇ ਬੜੇ ਲੀਡਰ ਛੜੇ ਆ ਉੱਥੇ ਏਸੀ ਵਾਲੇ ਕੈਬਨ ਦੇ ਵਿੱਚ ਬੈਠ ਕੇ ਕਹਿੰਦੇ ਚਲੋ ਜੀ ਕਰ ਦਿਓ ਅਟੈਕ। ਅਟੈਕ ਹੋ ਗਿਆ, ਮਰਨੇ ਮਾਵਾਂ ਦੇ ਪੁੱਤ ਆ। ਪੁੱਛੋ ਲੀਡਰਾਂ ਦਾ ਜਾਣਾ ਕੁਝ? ਲੀਡਰਾਂ ਦਾ ਕੁਝ ਨਹੀਂ ਜਾਣਾ, ਮਰਨੇ ਮਾਵਾਂ ਦੇ ਪੁੱਤ ਆ।
ਬਾਕੀ ਰਹੀ ਗੱਲ ਹਿੰਦੂ ਵੀਰਾਂ ਦੀ, ਜਿਹੜਾ ਅਸੀਂ ਕਹਿੰਦੇ ਆ ਵੀ ਪੰਜਾਬ ਦਾ ਹਿੰਦੂ ਜਾਂ ਦੇਸ਼ ਦਾ ਹਿੰਦੂ ਖਤਰੇ ਦੇ ਵਿੱਚ ਆ, ਜਿੰਨਾ ਚਿਰ ਮੈਂ ਬੇਨਤੀ ਹਿੰਦੂ ਵੀਰਾਂ ਨੂੰ ਕਰ ਦੇਵਾਂ, ਜਿੰਨਾ ਚਿਰ ਸਿੱਖ ਹੈਗੇ ਆ ਨਾ ਤੁਹਾਡੇ ਭਰਾ, ਜਿੰਨਾ ਚਿਰ ਜੀਂਦੇ ਆ, ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਉਦਾਹਰਨ ਦੇਵਾਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਕਸ਼ਮੀਰੀ ਪੰਡਤ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਏ ਸੀ ਤੇ ਆ ਕੇ ਉਹਨਾਂ ਨੇ ਕਿਹਾ ਸੀ ਕਿ ਗੁਰੂ ਪਾਤਸ਼ਾਹ ਜੀ, ਸਾਡਾ ਤਿਲਕ, ਸਾਡਾ ਜੰਜੂ ਖਤਰੇ ਦੇ ਵਿੱਚ ਆ। 1.25 ਮਣ ਜਨੇਊ ਔਰੰਗਜ਼ੇਬ ਇੱਕ ਸਮੇਂ ਦੇ ਉਤਾਰ ਕੇ ਇੱਕ ਸਮੇਂ ਦੇ ਰੋਟੀ ਖਾਂਦਾ ਵਾ। ਤੇ ਕੋਲ ਖੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਛੋਟੀ ਉਮਰ ਦੇ ਵਿੱਚ ਗੁਰੂ ਗੋਬਿੰਦ ਰਾਏ ਪਾਤਸ਼ਾਹ, ਉਹਨਾਂ ਨੇ ਕਿਹਾ ਸੀ ਕਿ ਪਿਤਾ ਜੀ ਤੁਸੀਂ ਜਾਓ, ਇਹਨਾਂ ਦੇ ਧਰਮ ਦੀ ਰੱਖਿਆ ਕਰੋ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਕਿ ਤੁਹਾਡੇ ਵਾਸਤੇ ਕਿਸੇ ਵੱਡੇ ਯੋਧੇ ਸੂਰਮੇ ਨੂੰ ਆਪਣੀ ਕੁਰਬਾਨੀ ਦੇਣੀ ਪਵੇਗੀ। ਤੇ ਗੁਰੂ ਗੋਬਿੰਦ ਰਾਏ ਪਾਤਸ਼ਾਹ ਨੇ ਉਸ ਸਮੇਂ ਕਿਹਾ ਸੀ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਯੋਧਾ, ਤੁਹਾਡੇ ਤੋਂ ਵੱਡਾ ਸੂਰਮਾ ਕਿਹੜਾ ਹੋ ਸਕਦਾ ਵਾ? ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਦਿਓ ਕਿ ਤੁਹਾਨੂੰ ਲੱਖਾਂ ਕਰੋੜਾਂ ਹਿੰਦੂ ਕਤਲੇਆਮ ਕਰਨ ਦੀ ਲੋੜ ਨਹੀਂ, ਸਭ ਤੋਂ ਪਹਿਲਾਂ ਗੁਰੂ ਦਾ ਧਰਮ ਬਦਲਾਓ। ਜੇਕਰ ਗੁਰੂ ਧਰਮ ਬਦਲਵੇ ਤੇ ਲੱਖਾਂ ਕਰੋੜਾਂ ਹਿੰਦੂ ਗੁਰੂ ਦੇ ਨਾਲ ਧਰਮ ਪਰਿਵਰਤਨ ਕਰ ਲੈਣਗੇ। ਤਾਂ ਮੈਂ ਬੇਨਤੀ ਕਰ ਦਵਾਂ, ਜੇਕਰ ਗੁਰੂ ਸਾਹਿਬ ਨੇ ਤਿਲਕ ਜੰਜੂ ਬਚਾਉਣ ਦੀ ਖਾਤਰ, ਹਿੰਦੂ ਵੀਰਾਂ ਨੂੰ ਬਚਾਉਣ ਦੀ ਖਾਤਰ ਜੇਕਰ ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ ਸੀ, ਤੇ ਸਿੱਖ ਅਸੀਂ ਵੀ ਉਸ ਗੁਰੂ ਦੇ ਹੀ ਆ, ਪੋਤੇ ਅਸੀਂ ਵੀ ਉਸ ਗੁਰੂ ਦੇ ਹੀ ਆ। ਜੇਕਰ ਕੱਲ੍ਹ ਨੂੰ ਕੋਈ ਵੀ ਹਿੰਦੂ ਵੀਰਾਂ ਦੇ ਵੱਲ ਝਾਕੇਗਾ ਤੇ ਭਾਵੇਂ ਸਾਡੇ ਆਪਣੇ ਸਿਰ ਕਿਉਂ ਨਾ ਲੈ ਜਾਣ, ਹਿੰਦੂ ਵੀਰਾਂ ਦੇ ਵਾਲ ਵਿੰਗਾ ਨਹੀਂ ਅਸੀਂ ਹੋਣ ਦਿੰਦੇ, ਸਾਡੇ ਭਰਾ ਵਾ ਇਹ। ਇਹ ਸਾਨੂੰ ਸਿੱਖਿਆ ਸਾਡੇ ਗੁਰੂ ਤੋਂ ਮਿਲੀ ਆ। ਤੇ ਇਹ ਵੀ ਕਿਤੇ ਨਾ ਕਿਤੇ ਰੌਲਾ ਸਰਕਾਰਾਂ ਹੀ ਪਾਉਂਦੀਆਂ ਵਾ, ਕਿਉਂਕਿ ਪਤਾ ਵਾ ਹਿੰਦੂ ਵੀਰਾਂ ਦੀ ਗਿਣਤੀ ਬਹੁਤ ਆ, ਜੇਕਰ ਇਹਨਾਂ ਨੂੰ ਮਗਰ ਲਾਵਾਂਗੇ ਤੇ ਸਾਨੂੰ ਵੋਟਾਂ ਪਾਉਣਗੇ। ਲੀਡਰਾਂ ਦਾ ਕੰਮ ਇਹ ਹੈ ਜੀ ਮੇਰੇ ਤੋਂ ਸੱਚ ਸੁਣਨਾ। ਤੇ ਮੇਰੀ ਬੇਨਤੀ ਆ, ਅਫਵਾਹਾਂ ਦਾ ਯਕੀਨ ਨਾ ਕਰੋ, ਆਪਣੀ ਅਕਲ ਲੜਾਈਏ ਆਪਾਂ ਵੀ ਜੋ ਹੋ ਰਿਹਾ ਸਹੀ ਹੋ ਰਿਹਾ ਵਾ। ਅਸੀਂ ਕਹਿੰਦੇ ਵੇਖੋ ਜੀ ਹਿੰਦੂ ਵੀਰ ਮਾਰ ਦਿੱਤੇ ਗਏ ਉੱਥੇ, ਉੱਥੇ ਤੇ ਫਿਰ ਇੱਕ ਦੋ ਮੁਸਲਮਾਨ ਵੀ ਮਾਰੇ ਗਏ ਆ। ਇਹ ਜਿਹੜਾ ਅੱਜ ਇੱਕ ਝੂਠ ਸਾਡੇ ਵਿੱਚ ਬਣਾ ਕੇ ਪ੍ਰਚਾਰਿਆ ਗਿਆ ਨਾ ਵੀ ਜਿਹੜੇ ਉੱਥੇ ਲੈ ਕੇ ਜਾਂਦੇ ਸੀ ਟੂਰਿਸਟ ਗਾਈਡ, ਉਹ ਉਹਨਾਂ ਨੂੰ ਪੁੱਛਦੇ ਤੁਹਾਡਾ ਧਰਮ ਕਿਹੜਾ ਵਾ, ਤੇ ਜਦੋਂ ਦੱਸਦੇ ਵੀ ਸਾਡਾ ਹਿੰਦੂ ਧਰਮ ਆ, ਉਹ ਉਦੋਂ ਉਹਨਾਂ ਤੇ ਅਟੈਕ ਕਰਦੇ ਸੀ। ਐਦਾਂ ਦੀਆਂ ਅਫਵਾਹਾਂ ਤੋਂ ਸਾਨੂੰ ਬਚਣ ਦੀ ਲੋੜ ਆ। ਇਹ ਕੇਵਲ ਮੀਡੀਏ ਨੇ ਆਪਣੇ ਵਿਊਜ਼ ਲੈਣ ਦੀ ਖਾਤਰ ਇਦਾਂ ਦੀ ਅੱਗ ਲਾਈ ਆ। ਬਾਕੀ ਬਖਸ਼ਿਆ ਸਮਾਂ ਸਮਾਪਤ ਆ। ਬੇਨਤੀ ਫਿਰ ਆ ਕਿ ਮੀਡੀਏ ਤੋਂ ਦੂਰ ਰਹੀਏ, ਅਫਵਾਹਾਂ ਤੋਂ ਦੂਰ ਰਹੀਏ।